ਅੱਜ ਪੰਜਾਬ ਵਪਾਰ ਮੰਡਲ ਵੱਲੋਂ ਜਿਹੜੀ ਮੀਟਿੰਗ ਕੀਤੀ ਗਈ ਹੈ, ਉਹਦਾ ਮੇਨ ਮੁੱਦਾ ਸੀ, ਸਭ ਤੋਂ ਪਹਿਲਾਂ ਤੇ ਜਿਹੜਾ ਪਹਿਲਗਾਮ ਜਿਹੜਾ ਇਨਸੀਡੈਂਟ ਹੋਇਆ, ਉਹ ਜਿਹੜੇ ਬੰਦੇ ਵੀ ਮਾਰੇ ਗਏ ਨੇ, ਉਹਨਾਂ ਨੂੰ ਸ਼ਰਧਾਂਜਲੀ ਦੇਣ ਦਾ ਸੀ। ਦੂਸਰਾ ਮੇਨ ਮੁੱਦਾ ਸੀ Amritsar ਦੇ ਵਪਾਰੀਆਂ ਨੂੰ ਤੇ ਆਪਣੀ ਜਨਤਾ ਨੂੰ ਜੋ ਵੀ ਇਹ ਬਲੈਕ ਮੇਲਰਾਂ ਵੱਲੋਂ ਪ੍ਰੋਬਲਮ ਆ ਰਹੀ ਸੀ, ਉਹਦੇ ਬਾਰੇ ਅਸੀਂ ਸਾਰੇ ਹੀ ਜਿੰਨੇ ਵੀ ਰਾਜਨੀਤਿਕ ਪਾਰਟੀਆਂ ਵਾ, ਉਹਨਾਂ ਨੂੰ ਸੱਦਾ ਦਿੱਤਾ ਸੀ। ਉਹ ਕੋਸ਼ਿਸ਼ ਕੀਤੀ ਸੀ ਇੱਕ ਮੰਚ ਤੇ ਆ ਕੇ ਅਸੀਂ ਵਪਾਰਿਕ ਵਰਗ ਵੱਲੋਂ ਜਿਹੜੀਆਂ ਵੀ ਪ੍ਰੋਬਲਮ ਆ ਰਹੀਆਂ, ਉਹਨਾਂ ਬਾਰੇ ਉਹਨਾਂ ਨੂੰ ਜਾਣੂ ਕਰਾਇਆ ਜਾਵੇ। ਉਹ ਅੱਜ ਆਮ ਆਦਮੀ ਵੱਲੋਂ ਸਾਰੇ ਸ਼ਹਿਰ ਦੇ ਚਾਰੇ ਐਮਐਲਏ ਮੈਡਮ ਜੀਵਨਜੋਤ ਕੌਰ, ਡਾਕਟਰ ਅਜੇ ਗੁਪਤਾ ਜੀ, ਡਾਕਟਰ ਨਿੱਝਰ ਜੀ, ਡਾਕਟਰ ਸੰਧੂ ਜੀ ਦੇ ਨਾਲ ਨਾਲ ਕਾਂਗਰਸ ਵੱਲੋਂ ਐਕਸ ਚੀਫ ਮਿਨਿਸਟਰ ਸੋਨੀ ਸਾਹਿਬ, ਗੁਰਜੀਤ ਔਜਲਾ ਦੇ ਮਦਰ ਇਨ ਲਾ, ਆਮ ਬੀਜੇਪੀ ਵੱਲੋਂ ਐਕਸ ਬੀਜੇਪੀ ਪ੍ਰੈਜ਼ੀਡੈਂਟ ਆਨੰਦ ਸ਼ਰਮਾ ਜੀ, ਰਾਜੀਵ ਅਨੇਜਾ ਜੀ ਔਰ ਅਕਾਲੀ ਦਲ ਵੱਲੋਂ ਔਰ ਅਵਤਾਰ ਸਿੰਘ ਟਰੰਕਾਂ ਵਾਲੇ ਜੀ ਔਰ ਮਾਲਵਾਹਾ ਜੀ, ਇਹ ਸਾਰੀ ਪਾਰਟੀ ਦੇ ਬੰਦੇ ਰਿਪਰੈਜ਼ੈਂਟੇਟਿਵ ਨੇ ਆਏ ਨੇ ਔਰ ਇਹਨਾਂ ਨੇ ਸਾਰਿਆਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਸ਼ਹਿਰ 'ਚ ਕਿਸੇ ਵੀ ਆਦਮੀ ਵੱਲੋਂ ਬਲੈਕਮੇਲਿੰਗ ਦਾ ਧੰਦਾ ਨਹੀਂ ਕਰਨ ਦਿੱਤਾ ਜਾਏਗਾ ਔਰ ਉਹ ਤੇ ਜੋ ਵੀ ਹੋਏਗਾ, ਐਕਸ਼ਨ ਲਿੱਤਾ ਜਾਏਗਾ। ਮੈਂ ਅੱਜ ਆਪਣੇ ਮੀਡੀਆ ਦੇ ਦੋਸਤਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਕੁਝ ਆਦਮੀ, ਕੁਝ ਬਲੈਕਮੇਲਰ ਜਿਨ੍ਹਾਂ ਦਾ ਸਰਗਨਾ ਹੋਰ ਦੂਜੇ ਆਦਮੀ ਨੇ, ਇਹਨਾਂ ਨੇ ਜੋ ਕੁਝ Amritsar ਦੇ ਵਪਾਰੀਆਂ ਨਾਲ ਔਰ ਨਾਗਰਿਕਾਂ ਨਾਲ ਕੀਤਾ, ਇਹਨਾਂ ਨੂੰ ਇਸ ਗੱਲ ਦਾ ਹਿਸਾਬ ਕਿਤਾਬ ਦੇਣਾ ਪਊਗਾ ਇਹਨਾਂ ਨੂੰ। ਜੇਕਰ ਕਿਸੇ ਬੰਦੇ ਨੇ ਵਪਾਰੀਆਂ ਦੀ ਆਵਾਜ਼ ਉਠਾਈ ਹੈ ਤੇ ਮੈਂ ਇਹ ਗੱਲ ਕਹਿਣ ਨੂੰ ਤਿਆਰ ਹਾਂ ਕਿ ਮੈਂ ਵਪਾਰੀਆਂ ਦੀ ਆਵਾਜ਼ ਉਠਾਈ ਹੈ ਔਰ ਕੋਈ ਵੀ ਸ਼ਹਿਰ 'ਚ ਬਲੈਕਮੇਲਰ ਨਹੀਂ ਰਹਿਣ ਦੇਣਾ ਪਾਵੇ। ਇਹ ਵਪਾਰੀਆਂ ਨੇ ਡਿਸੀਜਨ ਕੀਤਾ ਇਸ ਗੱਲ ਦਾ। ਇਹ ਵਪਾਰੀਆਂ ਨੂੰ ਚੋਰ, ਠੱਗ ਨਾਂ ਦੇ ਲਫ਼ਜ਼ ਯੂਜ਼ ਕਰਦਾ ਹੈ, ਜਿਸ ਬਾਰੇ ਵੀ ਅੱਜ ਮੀਟਿੰਗ 'ਚ ਇਸ ਗੱਲ 'ਤੇ ਵਿਚਾਰ ਕੀਤਾ ਗਿਆ ਔਰ ਬਹੁਤ ਜਲਦੀ ਹੀ ਇਹਦੇ ਖਿਲਾਫ ਐਕਸ਼ਨ ਲਿੱਤਾ ਜਾਏਗਾ। ਇਹ ਅਫਸਰਾਂ ਨੂੰ ਕਹਿੰਦਾ ਗੰਦੀ ਨਾਲੀ ਦਾ ਕੀੜਾ। ਉਹ ਕੱਲ੍ਹ ਇਹਨੇ ਇੰਟਰਵਿਊ ਦਿੱਤੀ ਹੈ ਕਿ 85% ਤੋਂ ਲੈ ਕੇ 90% ਮੀਡੀਆ ਔਰ ਜਿੰਨੇ ਵੀ ਸਰਕਾਰੀ ਮਹਿਕਮੇ ਨੇ, ਇਹਨਾਂ ਵਿੱਚ ਕਾਲੀਆਂ ਭੇੜੀਆਂ ਵਾ ਔਰ ਬੇਈਮਾਨ ਨੇ। ਮੈਂ ਇਹਨੂੰ ਇਸ ਗੱਲ ਦਾ ਸਵਾਲ ਪੁੱਛਣਾ ਚਾਹੁੰਦਾ ਹਾਂ ਕਿ ਭਰਾ, ਤੇਰਾ ਕੰਮ ਕੀ ਹੈ?
ਤੂੰ ਕੀ ਵਪਾਰ ਕਰਦਾ? ਤੂੰ ਐਰੋ ਸਿਟੀ ਦੋ ਕੋਠੀਆਂ ਬਣਾਉਣਾ ਪਿਆ, ਤੂੰ ਦੋ ਦੋ ਹੋਟਲ ਬਣਾਉਣਾ ਪਿਆ, ਤੇਰੀ ਆਮਦਨ ਦਾ ਜਰੀਆ ਕੀ? ਤੇਰੀ ਆਮਦਨ ਦਾ ਕਿੱਥੋਂ ਪੈਸੇ ਆਏ ਤੇਰੇ ਕੋਲੋਂ? ਮੈਂ ਇਸ ਗੱਲ ਤੇ ਕੋਈ ਜਵਾਬ ਮੰਗਣਾ ਚਾਹੁੰਦਾ ਕੋਲੋਂ। ਮੈਂ ਆਪਣਾ ਕੋਈ ਸਟੇਟਸ ਨਹੀਂ ਕਿ ਇਹੋ ਜਿਹੇ ਬੰਦੇ ਨਾਲ ਜਿਹਦੇ ਤੇ 6-6 ਕ੍ਰਿਮੀਨਲ ਪਰਚੇ ਚੱਲਦੇ ਪਏ ਨੇ, ਰੇਪ ਦਾ ਪਰਚਾ ਚੱਲਦਾ ਪਿਆ, ਜ਼ਮਾਨਤ ਤੇ ਬੰਦਾ ਆਇਆ ਹੋਇਆ ਹੈ, ਉਹਨਾਂ ਡਿਬੇਟ ਕੀਤੀ ਜਾਵੇ, ਲੇਕਿਨ ਇਹੋ ਜਿਹੇ ਬੰਦੇ ਦਾ ਗੱਲ ਦਾ ਜਵਾਬ ਦੇਣਾ ਜ਼ਰੂਰੀ ਹੈ। ਤੂੰ ਰੰਜਨ ਅਗਰਵਾਲ ਤੇ ਪਾਰਟੀਕੂਲਰ ਇਲਜ਼ਾਮ ਲਗਾ ਰਿਹਾ ਹੈ। ਮੈਂ ਆਪਣੇ ਸਾਰੇ ਪ੍ਰੈਸ ਭਰਾਵਾਂ ਸਾਹਮਣੇ ਇੱਕ ਗੱਲ ਦਾ ਅਨਾਉਂਸਮੈਂਟ ਕਰਨੀ ਚਾਹੁੰਦਾ ਕਿ ਇਹ ਕੋਈ ਵੀ ਜੀਐਸਟੀ ਦਾ, ਕਿਸੇ ਵੀ ਡਿਪਾਰਟਮੈਂਟ ਦਾ, ਜੇਕਰ ਰੰਜਨ ਅਗਰਵਾਲ ਦੀ ਇਨਵੋਲਵਮੈਂਟ ਜਾਂ ਕੋਈ ਵੀ ਦੋਸ਼ੀ ਕਰਾਰ ਕਰੇਗਾ ਤੇ ਮੈਂ ਸ਼ਹਿਰ ਛੱਡ ਜਾਊਂਗਾ। ਮੈਂ ਪਿਛਲੇ 40 ਸਾਲਾਂ ਤੋਂ, 40 ਸਾਲ ਤੋਂ ਪੋਲਿਟਿਕਸ ਕਰ ਰਿਹਾ ਔਰ ਇਹ ਤੇ ਬੜੀ ਬੜੀ ਛੋਟੀ ਛੋਟੀ ਗੱਲਾਂ ਕਰ ਰਿਹਾ। ਜੇਕਰ ਕੋਈ ਬੰਦਾ, 5 ਸਾਲ ਮੈਂ ਰਿਹਾ, ਲੀਡਰ ਆਪੋਜੀਸ਼ਨ ਰਿਹਾ, 5 ਸਾਲ ਮੈਂ ਚੇਅਰਮੈਨ ਆਕਟਰਾਈ ਰਿਹਾ, ਕੋਈ ਬੰਦਾ ਸ਼ਹਿਰ 'ਚ ਉਂਗਲ ਖੜੀ ਕਰਕੇ ਇੰਨੀ ਗੱਲ ਕਹਿ ਦੇਗਾ ਕਿ ਰੰਜਨ ਅਗਰਵਾਲ ਕਿਸੇ ਚਾਹ ਦਾ ਇੱਕ ਚੱਕ, ਚਾਹ ਦੇ ਕੱਪ ਦਾ ਵੀ ਰਵਾਦਾਰ ਹੋਗਾ, ਤੇ ਮੈਂ ਪੋਲਿਟਿਕਸ ਛੱਡ ਦੂੰਗਾ ਮੈਂ।
ਅਗਰਵਾਲ ਸਾਹਿਬ, ਤੁਸੀਂ ਕਿਹਾ, ਜਿਵੇਂ ਉਹਨਾਂ ਨੇ ਕਿਹਾ ਹੈ ਵੀ ਲਿਖ ਕੇ ਦਿਓ, ਤੁਸੀਂ ਕੰਪਲੇਂਟ ਲਿਖ ਕੇ ਦਿਓਗੇ ਵੀ ਇਹ ਫਲਾਣਾ ਫਲਾਣਾ ਬੰਦਾ ਪੈਸੇ ਸਾਡੇ ਕੋਲ ਮੰਗਦਾ ਜਾਂ ਲੈ ਗਿਆ?
ਬਿਲਕੁਲ। ਭੰਡਾਰੀ ਸਾਹਿਬ, ਬਿਲਕੁਲ। ਅੱਜ ਜਿੰਨੀਆਂ ਪਾਰਟੀਆਂ ਦੇ ਰਿਪਰੈਜ਼ੈਂਟੇਟਿਵ ਆਏ ਨੇ, ਰਜਿੰਦਰ ਮਾਰਵਾਹਾ ਸਾਹਿਬ ਨਾਲ ਵੀ ਮੇਰੀ ਗੱਲ ਹੋਈ ਹੈ। ਅਸੀਂ ਡਿਸਾਈਡ ਕੀਤਾ ਕਿ ਆਪਾਂ ਬੜੀ ਜਲਦੀ 2-3 ਦਿਨਾਂ 'ਚ, ਸੌਰੀ, ਇੱਕ ਕਮੇਟੀ ਬਣਾ ਰਹੇ ਹਾਂ। ਕਮੇਟੀ ਬਣਾ ਕੇ ਆਪਾਂ ਪੰਜਾਬ ਸਰਕਾਰ ਨੂੰ, ਆਪਾਂ ਸੀਐਮ ਸਾਹਿਬ ਨੂੰ, ਵਿਜੀਲੈਂਸ ਨੂੰ ਅਸੀਂ ਇਹ ਬਲੈਕਮੇਲ ਦੇ ਨਾਂ ਲਿਖ ਕੇ ਦੇ ਰਹੇ ਹਾਂ ਕਿ ਇਹ ਬਲੈਕਮੇਲ ਲੋਕਾਂ ਨੂੰ ਤੰਗ ਕਰਦੇ ਨੇ।
ਉਹ ਤੇ ਉਹਨਾਂ ਨੇ ਕਿਹਾ ਜੀ ਸਾਨੂੰ ਹੁਣੇ ਨਾਂ ਦਿਓ, ਪਰਚਾ ਕਰਾ ਦਿਆਂਗੇ ਸਵੇਰੇ।
ਨਹੀਂ, ਆਪਾਂ ਜੀ, ਆਪਾਂ ਕਮੇਟੀ ਵੱਲੋਂ ਆਪਾਂ ਪੰਜ ਸੱਤ ਮੈਂਬਰੀ ਕਮੇਟੀ ਬਣਾ ਰਹੇ ਹਾਂ। ਆਪਾਂ ਕੱਲ੍ਹ ਡਿਸਾਈਡ ਕਰਕੇ ਕਮੇਟੀ ਵੱਲੋਂ ਨਾਂ ਲਿਖ ਕੇ ਦਿਆਂਗੇ, ਐਮਐਲਏ ਸਾਹਿਬ ਨੂੰ ਵੀ ਦਿਆਂਗੇ, ਉਹ ਸਰਕਾਰ ਨੂੰ ਵੀ ਦਿਆਂਗੇ, ਉਹ ਪੁਲਿਸ ਕਮਿਸ਼ਨਰ ਨੂੰ ਵੀ ਦਿਆਂਗੇ।
ਦੇਖੋ ਸਾਹਿਬ, ਉਹਨਾਂ ਨੇ ਇਹ ਵੀ ਗੱਲ ਇੱਕ ਆਖੀ ਹੈ ਕਿ ਵੀ ਤੁਸੀਂ ਬਲੈਕਮੇਲਰ ਹੁੰਦੇ ਕਿਉਂ ਹੋ? ਵੀ ਤੁਸੀਂ ਜੇ ਆਪ ਸਾਰੀਆਂ ਨੋਰਮਸ ਰੱਖੋ, ਡਾਕਟਰ ਨਿੱਜਰ ਵੀ ਕਹਿ ਗਏ ਨੇ, ਡਾਕਟਰ ਸਾਹਿਬ, ਡਾਕਟਰ ਗੁਪਤਾ ਵੀ ਕਹਿ ਗਏ ਨੇ ਵੀ ਤੁਸੀਂ ਆਪ ਵਾਇਲੇਸ਼ਨ ਹੀ ਨਾ ਕਰੋ ਤੇ ਨਾ ਤੁਹਾਨੂੰ ਕੋਈ ਬਲੈਕਮੇਲ ਕਰੂਗਾ।
ਭੰਡਾਰੀ ਸਾਹਿਬ, ਦੇਖੋ, ਕਹਿਣਾ ਤੇ ਬੜਾ ਆਸਾਨ ਹੈ। ਦੇਖੋ, ਵਪਾਰੀ ਸ਼ਾਂਤੀ ਪ੍ਰਿਯ ਹੈ, ਵਪਾਰੀ ਨੂੰ ਆਪਣੇ ਕੰਮ ਨਾਲ ਮਤਲਬ ਹੈ। ਜਿਹੜਾ ਵਪਾਰੀ 25-25, 10-10, 20-20, 25-25 ਕਰੋੜ ਰੁਪਈਆ ਲਗਾ ਕੇ ਕੰਪਲੈਕਸ ਜਾਂ ਕੋਠੀਆਂ ਜਾਂ ਬਿਲਡਿੰਗਾਂ ਬਣਾਉਂਦਾ ਹੈ, ਠੀਕ ਹੈ ਜੀ, ਉਹ ਜੇਕਰ ਉਹ ਜਦੋਂ ਉਹਦਾ ਕੰਮ ਰੁਕ ਜਾਂਦਾ ਹੈ, ਕੰਮ ਰੁਕ ਜਾਂਦਾ, ਇਹਦੇ ਵਰਗੇ ਬਲੈਕਮੇਲ ਆ ਕੇ ਬਲੈਕਮੇਲ ਕਰਦੇ ਆ, ਉਹ ਕਿਸੇ ਦੀ ਰਫੜ 'ਚ ਨਹੀਂ ਪਾਉਣਾ ਚਾਹੁੰਦਾ। ਮੈਂ ਪਹਿਲੇ ਬੇਨਤੀ ਕੀਤਾ, ਉਹ ਕਹਿੰਦਾ ਯਾਰ ਚਲੋ, ਇਹ ਭਾਵੇਂ ਉਹਦਾ ਕੰਮ ਸਹੀ ਹੋਵੇ। ਦੇਖੋ, ਆਟੇ 'ਚ ਲੂਣ ਸਮਾਉਂਦਾ ਹੈ। ਕੋਈ ਵੀ ਬਿਲਡਿੰਗ ਸ਼ਹਿਰ 'ਚ, ਮੈਨੂੰ ਇੱਕ ਬਿਲਡਿੰਗ ਜਿਹਨੇ ਕੋਈ ਮੈਨੂੰ ਦੱਸ ਦੇ ਜਿਹੜੀ ਬਾਈਲਾਜ਼ ਜਿਹਦੇ ਨੋਰਮਸ ਪੂਰੇ ਹੋਣ, 99% ਪੂਰੇ ਹੋਣਗੇ, 98% ਪੂਰੇ ਹੋਣਗੇ, 1%, 2% ਤੁਸੀਂ ਆਪਣੇ ਘਰ ਦੇਖ ਲਵੋ, ਉਹ 'ਚ ਵੀ ਕੋਈ ਕਮੀਆਂ ਹੁੰਦੀਆਂ ਕੋਈ।
ਅਗਰਵਾਲ ਸਾਹਿਬ, ਜਿਹੜੀ ਗੱਲ ਤੁਸੀਂ ਕਹੀ, ਜਿਹੜੇ ਵਪਾਰੀਆਂ ਨੇ ਕਿਹਾ ਵੀ ਸਾਡੇ ਕੋਲੋਂ ਪੈਸੇ ਲਏ ਨੇ, ਅਸੀਂ ਦਿੱਤੇ ਨੇ ਉਹਨਾਂ ਨੂੰ।
ਠੀਕ ਹੈ ਜੀ।
ਜਾਂ ਉਹਨਾਂ ਕੋਲੋਂ ਵੀ ਕੋਈ ਤੁਸੀਂ ਰਿਟਰਨ ਲਓਗੇ ਵੀ ਉਹਨਾਂ ਦਾ ਨਾਮ ਦੱਸੇ ਜਾਣ?
ਸਾਰੇ ਦੇਣ ਨੂੰ ਤਿਆਰ ਹੈ, ਰਿਟਰਨ ਦੇਣ ਨੂੰ ਤਿਆਰ ਹੈ।
3 ਦਿਨ ਕਿਉਂ ਮੰਗ ਰਹੇ ਹੋ ਫਿਰ? ਅਸੀਂ ਤੁਸੀਂ ਜਲਦੀ ਕਾਜੀ ਦੇ ਦਿਓ, ਤੁਹਾਡੇ ਕੋਲ ਹੀ।
ਭੰਡਾਰੀ ਸਾਹਿਬ, ਇਸ ਤੋਂ ਵੱਡੀ ਵਿਟਨੈਸ ਕੀ ਹੁੰਦੀ ਹੈ? ਜਿਹੜੇ ਵਪਾਰੀ ਪ੍ਰੈਸ ਦੇ ਸਾਹਮਣੇ ਆ ਕੇ ਬਿਆਨ ਦੇ ਰਹੇ ਨੇ।
ਨਹੀਂ, ਅਗਰਵਾਲ ਸਾਹਿਬ, ਜਿੰਨਾ ਚਿਰ ਰਿਟਨ ਕੰਪਲੇਂਟ ਨਹੀਂ ਹੁੰਦੀ, ਓਨਾ ਚਿਰ ਪੁਲਿਸ ਜਾਂ ਸਰਕਾਰ ਕੋਈ ਕਾਰਵਾਈ ਨਹੀਂ ਕਰਦੀ।
ਪ੍ਰਸ਼ਾਸਨ ਨੂੰ ਜ਼ਰੂਰੀ।
ਐਮਐਲਏ ਸਾਹਿਬ ਕਹਿ ਗਏ ਨੇ, ਉਹਨਾਂ ਕਿਹਾ ਵੀ ਸਾਨੂੰ ਲਿਖ ਕੇ ਦਿਓ, ਆਪਾਂ FIR ਕਰਾ ਦਿੰਦੇ ਆ।
ਦੇਖੋ ਭੰਡਾਰੀ ਸਾਹਿਬ, ਮੈਂ ਬਾਰ-ਬਾਰ ਕਹਿਣਾ ਹੈ ਕਿ ਵਪਾਰੀ ਕਿਸੇ ਰਫੜੇ ਪੈਣ ਤੋਂ ਡਰਦਾ ਹੈ। ਵਪਾਰੀ ਰਫੜੇ ਪੈਣ ਤੋਂ ਡਰਦਾ ਹੈ।
ਪਰ ਆਪਣੇ ਨਹੀਂ, ਅਗਰਵਾਲ ਸਾਹਿਬ, ਦੇਖੋ, ਮੈਂ ਤੁਹਾਡੇ ਨਾਲ ਇੱਥੇ ਡਿਨਾਈ ਕਰਦਾ, ਡਰਨ ਦੀ ਕੋਈ ਜ਼ਰੂਰਤ ਨਹੀਂ ਹੈ।
ਉਹ ਕਹਿੰਦਾ ਠੀਕ ਹੈ।
ਅਸੀਂ ਤੁਹਾਡੇ ਲਈ ਇੱਥੇ ਖੜੇ ਹਾਂ। ਜੇ ਤੁਹਾਨੂੰ ਕੋਈ ਗਲਤ ਕੰਮ ਕਰੇ, ਚਾਰੇ ਐਮਐਲਏ, ਪੂਰੀ ਸਰਕਾਰ ਤੁਹਾਡੇ ਕੋਲ ਇੱਥੇ ਆਈ ਹੈ। ਤੇ ਕਿਉਂ ਡਰਦਾ ਬੰਦਾ?
ਦੇਖੋ ਜੀ। ਨਹੀਂ ਨਹੀਂ, ਡਰਨ ਦੀ ਕੋਈ ਗੱਲ ਨਹੀਂ ਜੀ। ਅਸੀਂ ਬੜੀ ਵੈਰੀ ਸ਼ਾਰਟਲੀ ਇੱਕ ਦਿਨ 2 ਦਿਨ ਦੇ ਵਿੱਚ ਜਿਹੜੇ ਜਿਹੜੇ ਵਪਾਰੀ, ਆਪਾਂ ਲਿਸਟਾਂ ਬਣਾਉਂਦੇ ਹਾਂ, ਜਿਹੜੇ ਜਿਹੜੇ ਵਪਾਰੀ ਤੋਂ ਔਖੇ ਹੋਏ ਨੇ, ਆਪਾਂ ਉਹਨੂੰ ਬਕਾਇਦਾ ਉਹਨਾਂ ਕੋਲ ਚਿੱਠੀ ਦਵਾਵਾਂਗੇ, ਉਹਨਾਂ ਕੋਲ ਜਿਹੜਾ ਕੋਸ਼ਿਸ਼ ਹੋਈ ਤੇ ਐਫੀਡੇਵਿਟ ਦਵਾਵਾਂਗੇ।